ਪਾਕਿਸਤਾਨ ਦੇ ਨਾਲ ਹੋਏ ਭਾਰਤੀ ਸੈਨਾ ਦੇ ਉੱਨੀ ਸੌ ਪੈਂਹਠ ਦੀ ਲੜਾਈ ਦੇ ਇਕਲੌਤੇ ਜੀਵਤ ਬਚੇ ਹੀਰੋ ਰਿਟਾਇਰਡ ਕਰਨਲ ਗੁਰਿੰਦਰਜੀਤ ਸਿੰਘ ਸਿੱਧੂ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਖੰਨਾ ਸ਼ਹਿਰ ਵਿੱਚ ਰਹਿ ਰਹੇ ਹਨ, ਕਰਨਲ ਸਾਹਿਬ ਨੂੰ ਭਾਰਤੀ ਸੈਨਾ ਦੇ ਵਜਰ ਕੋਰ ਦੇ ਗੋਲਡਨ ਐਰੋ ਡਿਵੀਜ਼ਨ ਦੁਆਰਾ ਉੱਨੀ ਸੌ ਪੈਂਹਠ ਭਾਰਤ-ਪਾਕ ਯੁੱਧ ਦੇ ਸੱਠ ਸਾਲ ਪੂਰੇ ਹੋਣ ਤੇ ਗੋਲਡਨ ਜੁਬਲੀ ਪ੍ਰੋਗਰਾਮ ਵਿੱਚ ਸਨਮਾਨਿਤ ਕੀਤਾ ਗਿਆ ਹੈ। ਗੋਲਡਨ ਜੁਬਲੀ ਦੇ ਦੌਰਾਨ ਹਵਲਦਾਰ ਅਬਦੁਲ ਹਮੀਦ ਪਰਮਵੀਰ ਚੱਕਰ ਮਰਨ ਉਪਰੰਤ ਵਿਸ਼ੇਸ਼ ਸ਼ਰਧਾਂਜਲੀ ਦਿੱਤੀ ਗਈ। ਇਸ ਦੌਰਾਨ ਖਾਸ ਤੌਰ ਤੇ ਪਹੁੰਚੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਪਾਕਿਸਤਾਨ ਨਾਲ ਉੱਨੀ ਸੌ ਪੈਂਹਠ ਦੀ ਲੜਾਈ ਦੇ ਇਕਲੌਤੇ ਜੀਵਤ ਬਚੇ ਹੀਰੋ ਰਿਟਾਇਰਡ ਕਰਨਲ ਗੁਰਿੰਦਰਜੀਤ ਸਿੰਘ ਸਿੱਧੂ ਨੂੰ ਸਨਮਾਨਿਤ ਕੀਤਾ। ਇਸ ਤੋਂ ਪਹਿਲਾਂ ਉਹਨਾਂ ਨੂੰ ਰਾਸ਼ਟਰਪਤੀ ਦੁਆਰਾ ਵਿਸ਼ਿਸ਼ਟ ਸੇਵਾ ਮੈਡਲ ਮਿਲ ਚੁੱਕਾ ਹੈ। ਉਹਨਾਂ ਨੇ ਕਿਹਾ ਕਿ ਗਵਰਨਰ ਸਾਹਿਬ ਦੁਆਰਾ ਉਹਨਾਂ ਨੂੰ ਇੰਨੇ ਸਾਲਾਂ ਬਾਅਦ ਵੀ ਯਾਦ ਕਰਦੇ ਹੋਏ ਸਨਮਾਨਿਤ ਕੀਤਾ ਗਿਆ ਹੈ, ਜਿਸ ਦਾ ਉਹਨਾਂ ਨੂੰ ਬਹੁਤ ਜ਼ਿਆਦਾ ਫਖਰ ਹੈ।
ਅਸਲ ਅਤਲ ਡੇ ਹਰ ਸਾਲ ਅਬਦੁਲ ਹਮੀਦ ਦੀ ਯਾਦ 'ਚ ਉਹਨੂੰ ਹੋਮੇਜ ਦੇਣ ਲਈ ਹਰ ਸਾਲ ਨੌ ਸਤੰਬਰ ਨੂੰ ਮਨਾਇਆ ਜਾਂਦਾ। ਹਰ ਸਾਲ ਬੜੀ ਧੂਮਧਾਮ ਨਾਲ ਮਨਾਉਂਦਾ। ਇਸ ਸਾਲ ਕਿਉਂਕਿ ਫਲੱਡ ਵਗੈਰਾ ਆਏ ਸੀ, ਉਹਨੂੰ ਪੋਸਟਪੋਨ ਕਰਨਾ ਪਿਆ ਤੇ ਕੱਲ੍ਹ ਤੀਹ ਸਤੰਬਰ ਨੂੰ ਮਨਾਇਆ ਗਿਆ। ਔਰ ਬੜੀ ਖੁਸ਼ੀ ਦੀ ਗੱਲ ਆ, ਕੱਲ੍ਹ ਇਸ ਮੌਕੇ ਤੇ ਪੰਜਾਬ ਦੇ ਗਵਰਨਰ ਵੀ ਆਏ ਸੀ। ਕੱਲ੍ਹ ਐਕਚੁਅਲੀ ਡਾਇਮੰਡ ਜੁਬਲੀ ਸੀ, ਸੱਠ ਸਾਲ ਹੋ ਗਏ ਆ। ਇਹ ਤੋਂ ਪਹਿਲਾਂ ਇੱਕ ਵਾਰੀ ਗੋਲਡਨ ਜੁਬਲੀ ਮਨਾਈ ਸੀ ਉੱਨੀ ਸੌ ਜਦੋਂ ਪੰਜਾਹ ਸਾਲ ਹੋਇਆ, ਉਦੋਂ ਪ੍ਰਤਾਪ ਸਿੰਘ ਆਪਣੇ ਸੌਰੀ ਆਪਣੇ ਚੀਫ ਮਿਨਿਸਟਰ ਸੀ ਆਪਣੇ ਪ੍ਰਕਾਸ਼ ਸਿੰਘ ਬਾਦਲ, ਉਹ ਉਹਦੇ ਨਾਲ ਛੇ ਸੱਤ ਮਿਨਿਸਟਰ ਆਏ ਸੀ। They also came and join. ਪਰ this time it is very great occasion ਕਿ ਪ੍ਰਾਈਮ ਮਿਨਿਸਟਰ ਸੌਰੀ ਗਵਰਨਰ ਖੁਦ ਆਇਆ ਚੱਲ ਕੇ ਮਿਲਣ ਔਰ ਸਾਨੂੰ ਸਾਰਿਆਂ ਨੂੰ ਇਨਕਰੇਜ ਕਰਦੇ ਕਹਿ ਲਓ ਜੋ ਵੀ ਆ। ਇਸ ਲਈ ਕੱਲ੍ਹ ਉਹਨੇ ਆ ਕੇ ਬੜਾ ਅੱਛਾ ਲੈਕਚਰ ਕੀਤੇ। ਇੱਕ ਨਵਾਂ ਹੋਰ ਬਣਾਇਆ ਸੀ ਮਿਊਜ਼ੀਅਮ, ਉਹਦਾ ਉਦਘਾਟਨ ਕੀਤਾ। ਉਹ ਤੋਂ ਬਾਅਦ ਉਹਨੇ ਦਿੱਤੇ ਖਾਸ ਕਰਕੇ ਕਿਉਂਕਿ ਮੈਂ ਇਕੱਲਾ ਸਰਵਾਈਵਰ ਹਾਂ ਅਫਸਰ ਪੈਂਹਠ ਦੀ ਲੜਾਈ ਦਾ, ਉਹਨੇ ਮੈਨੂੰ ਸਪੈਸ਼ਲੀ ਬੁਲਾ ਮੈਨੂੰ ਮਿਲਾਇਆ, ਮੈਨੂੰ ਉਹ ਗਿਫਟ ਪ੍ਰਾਈਜ਼ ਦਿੱਤਾ ਬਹੁਤ ਵਧੀਆ, ਔਰ ਮੇਰੇ ਨਾਲ ਤਿੰਨ ਤਿੰਨ ਚਾਰ ਮਿੰਟ ਗੱਲਾਂ ਉਹਨੇ ਕੀਤੀਆਂ। ਮੈਨੂੰ ਬੇਹੱਦ ਫਖਰ ਇਸ ਲਈ ਮਨਜ਼ੂਰ ਆ ਕਿ ਸੱਠ ਸਾਲ ਬਾਅਦ ਵੀ ਮੈਨੂੰ ਗਵਰਨਰ ਸਾਹਿਬ ਨੇ ਯਾਦ ਕੀਤਾ ਔਰ ਮੈਨੂੰ ਪ੍ਰਾਈਜ਼ ਦਿੱਤਾ, ਬਹੁਤ ਬੜੀ ਗੱਲ ਆ। ਹਾਲਾਂਕਿ ਮੈਨੂੰ ਪਹਿਲਾਂ ਵਿਸ਼ੇਸ਼ ਸੇਵਾ ਮੇਰਾ ਮਿਲਿਆ ਪ੍ਰੈਜ਼ੀਡੈਂਟ ਵੱਲੋਂ, ਪਰ ਉਹਦੀ ਮੈਨੂੰ ਇੰਨੀ ਖੁਸ਼ੀ ਨਹੀਂ ਜਿੰਨੀ ਕੱਲ੍ਹ ਫਿਜ਼ੀਕਲ ਲੈ ਕੇ ਮੈਨੂੰ ਖੁਸ਼ੀ ਮਿਲੀ, ਬੇਹੱਦ ਖੁਸ਼ੀ ਮੈਨੂੰ ਮਿਲੀ ਇਸ ਗੱਲ। ਪੈਂਹਠ ਦੀ ਲੜਾਈ ਅਸੀਂ ਲੜੀ ਆ, ਸਾਡੇ ਦੋ ਏਅਰਕ੍ਰਾਫਟ ਸਿਰਫ ਗਏ ਸੀ ਔਰ ਉਹਨਾਂ ਦੇ ਸਾਰਾ ਨੁਕਸਾਨ ਕਰਤਾ ਸੀ। ਤੋ ਇਸ ਲਈ ਮੈਂ ਸੰਦੂਰ ਨੂੰ I don't compare Sindoor.
ਹਰ ਸਾਲ ਪੰਦਰਾਂ ਅਗਸਤ ਆਉਂਦੀ ਹੈ, ਛੱਬੀ ਜਨਵਰੀ ਆਉਂਦੀ ਹੈ, ਅਕਸਰ ਜਿਹੜੇ ਫਰੀਡਮ ਫਾਈਟਰ ਹੁੰਦੇ ਨੇ ਉਹਨਾਂ ਨੂੰ ਮਤਲਬ ਕਿ ਸਨਮਾਨਿਤ ਵੀ ਕੀਤਾ ਜਾਂਦਾ। ਕਦੀ ਮੌਕਾ ਮਿਲਿਆ ਤੁਹਾਨੂੰ ਇੱਥੇ ਖੰਨਾ ਦੇ ਵਿੱਚ? ਕਿੰਨੇ ਕੁ ਵਾਰੀ ਤੁਸੀਂ ਸਨਮਾਨਿਤ, ਸਰਕਾਰਾਂ ਤੁਹਾਨੂੰ ਯਾਦ ਕਰਦੀਆਂ ਨੇ?
ਸਰਕਾਰਾਂ ਯਾਦ ਕਰਦੀਆਂ ਨੇ, ਪਰ ਪਤਾ ਕੀ ਆ, ਜਿਹੜੇ ਨਵੀਂ ਜਨਰੇਸ਼ਨ ਆ ਗਈ ਆ, ਹਰ ਸਾਲ ਇੱਥੇ ਪੰਦਰਾਂ ਅਗਸਤ ਹੁੰਦਾ, ਛੱਬੀ ਜਨਵਰੀ ਹੁੰਦੀ ਆ। ਮੈਨੂੰ ਪਹਿਲਾਂ ਹਮੇਸ਼ਾ ਫੰਕਸ਼ਨ 'ਤੇ ਬੁਲਾਉਂਦੇ ਸੀ। ਪਹਿਲਾਂ ਤਾਂ ਇੱਕ ਐਸ ਡੀ ਐਮ ਹੁੰਦਾ ਸੀ, ਉਹਨੇ ਮੈਨੂੰ ਆਨਰ ਕੀਤਾ, ਉਹਨੇ ਮੈਨੂੰ ਗਿਫਟ ਵੀ ਦਿੱਤਾ ਸੀ ਲੌਂਗ ਟਾਈਮ ਬੈਕ। ਪਰ ਹੁਣ ਇਹ ਭੁੱਲ ਹੀ ਗਏ ਨੇ ਨਾ। ਮੈਂ ਫਿਰ ਜਾਂਦਾ, ਬਿਨ ਬੁਲਾਏ ਤਾਂ ਮੈਂ ਰੱਬ ਦੇ ਘਰ ਬਣਾ ਜਾਵਾਂ। ਤੋ ਇਹ ਤਾਂ ਮਾਮੂਲੀ ਜਿਹੇ ਲੋਕ ਨੇ, ਇਹ ਸਿਰਫ ਵੋਟ ਬੈਂਕ ਦਾ ਕਰਦੇ ਆ। ਇਹ ਪਿੰਡਾਂ ਦੇ ਸਰਪੰਚ ਬਣਾ ਲਏ, ਫਲਾਣੇ ਬਣਾ ਲਏ, ਜਿਹੜੇ ਅਸੀਂ ਵੈਟਰਨ ਨੂੰ ਤਾਂ ਯਾਦ ਹੀ ਕਰਦੇ ਤੇ ਉਹ ਕੱਲ੍ਹ ਦੇ ਮੁੰਡਿਆਂ ਨੂੰ ਕੀ ਪਤਾ ਵੈਟਰਨ ਕੌਣ ਹੁੰਦਾ। ਹੁਣ ਜਿਹੜਾ ਇੱਥੇ ਕੋਈ ਐਸ ਡੀ ਐਮ ਜਾਂ ਤੋਂ ਪਹਿਲਾਂ ਸੀ, ਉਹ ਤਾਂ ਮੇਰੇ ਬੱਚਿਆਂ ਦੀ ਉਮਰ ਤੋਂ ਵੀ ਛੋਟਾ ਹੋਊਗਾ ਤੇ ਉਹਨੂੰ ਕੀ ਪਤਾ ਕੀ ਚੀਜ਼ ਆ।
ਅੱਛਾ, ਮੈਂ ਇੱਥੇ ਪੁੱਛਣਾ ਚਾਹੂੰਗਾ, ਜਿਵੇਂ ਰੈਜੀਮੈਂਟ ਹੁੰਦੇ, ਤੁਹਾਡੀ ਕਿਹੜੀ ਤੁਸੀਂ ਰੈਜੀਮੈਂਟ ਦੇ ਵਿੱਚ ਸੀ ਉਸ ਸਮੇਂ?
ਇਨਫੈਂਟਰੀ 'ਚ ਬਹੁਤ ਰੈਜੀਮੈਂਟ ਨੇ, ਮੇਰੀ ਰੈਜੀਮੈਂਟ ਗ੍ਰਨੇਡੀਅਰ ਆ, ਬੜੀ ਫੇਮਸ ਬਟਾਲੀਅਨ। ਇਹ ਉਹ ਬਟਾਲੀਅਨ ਆ, ਰੈਜੀਮੈਂਟ ਆ ਜਿਹਦੇ ਵਿੱਚ ਇਸ ਵੇਲੇ ਸਭ ਤੋਂ ਜ਼ਿਆਦਾ ਪਰਮਵੀਰ ਚੱਕਰ ਨੇ। ਇਹ ਸਾਡੇ ਕੋਲ ਇਸ ਵੇਲੇ ਤਿੰਨ ਪਰਮਵੀਰ ਚੱਕਰ ਇਸ ਰੈਜੀਮੈਂਟ ਕੋਲੇ ਆ, ਜਿਹੜੇ ਕਿਸੇ ਬਾਕੀ ਕੋਲੇ ਇੰਨੇ ਨਹੀਂ ਹੈ।
ਹੁਣ ਤੱਕ ਤੁਹਾਨੂੰ ਕਿੰਨੇ ਕੁ ਜਿਹੜੇ ਵਾਰੀ ਆਨਰ ਤੁਸੀਂ ਹੋ ਚੁੱਕੇ ਹੋ, ਕਿੰਨੇ ਕੁ ਤੁਹਾਨੂੰ ਮੈਡਲ ਮਿਲ ਚੁੱਕੇ ਨੇ?
ਮੈਡਲ ਤਾਂ ਤੁਹਾਡੇ ਸਾਹਮਣੇ ਮੇਰੇ ਲੱਗੇ ਆ, ਫੋਟੋ ਲੈ ਸਕਦੇ ਆ। ਬਹੁਤ ਮੈਡਲ ਮਿਲੇ ਆ। ਮੈਂ ਜ਼ਖਮੀ ਹੋਇਆ, ਉਹਦਾ ਵੀ ਮੈਡਲ ਮਿਲਿਆ। ਇਕਹੱਤਰ ਦੀ ਲੜਾਈ 'ਚ ਮੈਂ ਜ਼ਖਮੀ ਹੋ ਗਿਆ ਸੀ। ਔਰ ਜਿਹੜਾ ਮੈਨੂੰ ਸਭ ਤੋਂ ਵੱਡਾ ਮੈਡਲ ਮਿਲਿਆ, ਉਹ ਵਿਸ਼ੇਸ਼ ਸੇਵਾ ਮੈਡਲ ਮਿਲਿਆ, ਜਿਹੜਾ ਕਿ ਮੈਨੂੰ ਪ੍ਰੈਜ਼ੀਡੈਂਟ ਇੰਡੀਆ ਨੇ ਦਿੱਤਾ ਔਰ ਉਹਨੂੰ ਮੈਨੂੰ ਮੇਰੇ ਪਿੰਨ ਕੀਤਾ ਜਨਰਲ ਵੈਦਿਆ ਨੇ।
ਤੇ ਇਹ ਸ਼ੁਰੂਆਤ ਕਿੱਥੋਂ ਹੁੰਦੀ ਹੈ? ਉੱਨੀ ਸੌ ਪੈਂਹਠ ਦੀ ਜਿਹੜੀ ਜੰਗ ਹੁੰਦੀ ਹੈ, ਕਿੱਥੋਂ ਸ਼ੁਰੂਆਤ ਕਿੱਥੋਂ ਹੁੰਦੀ ਹੈ?
ਉੱਨੀ ਸੌ ਪੈਂਹਠ ਦੀ ਲੜਾਈ ਸ਼ੁਰੂ ਹੁੰਦੀ ਆ, ਪਾਕਿਸਤਾਨ ਨੇ ਸ਼ੁਰੂ ਤੋਂ ਹੀ ਤੰਗ ਕਰਨਾ ਸ਼ੁਰੂ ਕਰ ਲਿਆ ਸੀ। ਉੱਨੀ ਸੌ ਪੈਂਹਠ 'ਚ ਅਪ੍ਰੈਲ 'ਚ ਉਹਨਾਂ ਨੇ ਉਸ ਆਪਰੇਸ਼ਨ ਦਾ ਸੀ ਡੈਜ਼ਰਟ ਹੌਕ, ਉਹਨਾਂ ਨੇ ਆਪਰੇਸ਼ਨ ਦਾ ਨਾਂ ਰੱਖਿਆ। ਉਹਨਾਂ ਨੇ ਕੱਛ ਦੇ ਵਿੱਚ ਹਮਲਾ ਕਰਕੇ ਦੋ ਤਿੰਨ ਪੋਸਟਾਂ ਜਿੱਥੇ ਬੀ ਐਸ ਐਫ ਸੀ ਕੈਪਚਰ ਕਰ ਲਿਆ। ਉਹ ਤੋਂ ਬਾਅਦ ਆਰਮੀ ਨੇ ਕਾਊਂਟਰ ਅਟੈਕ ਕਰਕੇ ਉਹ ਪੋਸਟਾਂ ਦੁਬਾਰਾ ਲੈ ਲਿਆ।
ਇੱਥੇ ਵੀ ਨਹੀਂ ਹਟੇ। ਫਿਰ ਉਹਨੇ ਜੇ ਐਂਡ ਕੇ ਵਿੱਚ ਇੱਕ ਹੋਰ ਆਪਰੇਸ਼ਨ ਲਾਂਚ ਕੀਤਾ, ਜਿਹਦੇ ਵਿੱਚ ਕਿ ਫੌਜੀ ਵੀ ਆਏ, ਸਿਵਲ ਡਰੈਸ 'ਚ ਆ ਕੇ ਉਹਨਾਂ ਦਾ ਏਮ ਸੀ ਤਾਂ ਕਿ ਜਾ ਕੇ ਸ਼੍ਰੀਨਗਰ ਡਿਸਟਰਬ ਕਰੀਏ। ਜਦੋਂ ਉਹ ਵੀ ਨਹੀਂ ਹਟੇ, ਫਿਰ ਜਿਹੜੇ ਪ੍ਰਾਈਮ ਮਿਨਿਸਟਰ ਸੀ, ਚਾਹੇ ਕੱਦ ਦੇ ਬਹੁਤ ਛੋਟੇ ਸੀ ਪਰ ਦਿਲ ਬਹੁਤ ਬੜਾ ਸੀ, ਲਾਲ ਬਹਾਦਰ ਸ਼ਾਸਤਰੀ, ਉਹਨੇ ਕਿਹਾ ਵੀ ਹੁਣ ਆਪਾਂ ਟਾਈਮ ਆ ਗਿਆ, ਬਹੁਤ ਹੋ ਗਿਆ, ਹੁਣ ਆਪਾਂ ਐਕਸ਼ਨ ਲੈਣਾ। ਅਤੇ ਐਕਸ਼ਨ ਇਹ ਸੀ ਵੀ ਮੂਵ ਕਰਤੀ ਆਰਮੀ। ਮੈਨੂੰ ਹੁਣ ਵੀ ਯਾਦ ਆ, ਸਾਨੂੰ ਆਰਡਰ ਮਿਲੇ ਤਿੰਨ ਸਤੰਬਰ ਨੂੰ ਮੈਂ ਅਸੀਂ ਅੰਬਾਲੇ ਮੂਵ ਹੋਏ ਸੀ ਔਰ ਪੰਜ ਦਸੰਬਰ ਤੱਕ ਅਸੀਂ ਪੂਰੇ ਉੱਥੇ ਉਸ ਏਰੀਏ 'ਚ ਇਕੱਠੇ ਹੋ ਗਏ। ਔਰ ਜਿਹੜਾ ਸਾਨੂੰ ਟਾਸਕ ਮਿਲਿਆ ਸੀ ਵੀ ਇੱਥੋਂ ਕੈਪਚਰ ਕਰ ਲਿਆ। ਅਸੀਂ ਛੇ ਸਤੰਬਰ ਨੂੰ ਦਿਨ ਦੇ ਸਾਢੇ ਗਿਆਰਾਂ ਵਜੇ, ਜਿਹੜੇ ਕਿ ਹਿਸਟਰੀ ਆ ਇਹ ਲੜਾਈ 'ਚ ਵੀ ਦਿਨ ਕਦੇ ਇੱਦਾਂ ਹਮਲੇ ਨਹੀਂ ਹੁੰਦੇ, ਸਾਢੇ ਗਿਆਰਾਂ ਵਜੇ ਹ ਅਸੀਂ ਹਮਲਾ ਕੀਤਾ ਅਤੇ ਸਾਨੂੰ ਇੱਕ ਪਿੰਡ ਉਹਨਾਂ ਰਾਹ 'ਚ ਮਿਲਿਆ ਥੇ ਪੰਨੂ, ਉਹ ਵੀ ਲੋਕ ਭੱਜ ਭੁੱਜ ਗਏ ਸੀ, ਕੋਈ ਨਹੀਂ ਸੀ, ਬੱਕਰੀਆਂ ਬੱਕਰੀਆਂ ਥੋੜ੍ਹਾ ਬਹੁਤ ਲੋਕ ਸੀਗੇ, ਕੁੱਤੇ ਘੁੰਮ ਰਹੇ ਸੀ। ਅਸੀਂ ਇੱਛੋਗੜ੍ਹ 'ਤੇ ਪਹੁੰਚ ਗਏ, ਕੋਈ ਸਾਢੇ ਕੁ ਬਾਰਾਂ ਵਜੇ ਇੱਛੋਗੜ੍ਹ ਪਹੁੰਚ ਗਏ। ਇਸ ਐਕਸ਼ਨ 'ਚ ਸਾਡੇ ਰਾਹ 'ਚ ਚਾਰ ਜਵਾਨ ਸੀ ਉਦੋਂ, ਇੱਕ ਨਾਇਬ ਸੂਬੇਦਾਰ ਔਰ ਤਿੰਨ ਜਵਾਨ, ਕਿਉਂਕਿ ਉਹਦੀ ਸ਼ੈਲਿੰਗ ਬਹੁਤ ਜ਼ਿਆਦਾ ਸੀ, ਪਰ ਉਹ ਸ਼ੈਲਿੰਗ ਦਾ ਇੰਨਾ ਅਸਰ ਨਹੀਂ ਸੀ ਕਿਉਂਕਿ ਚੌਲਾਂ ਦੇ ਖੇਤ ਸੀ, ਉਹ ਜਦੋਂ ਗੋਲਾ ਗਿਰਦਾ ਸੀ ਉਹ ਕਿਚੜ ਜਾਂਦਾ ਸੀ, ਕਿਚੜ ਬਾਹਰ ਆਉਂਦਾ ਸੀ, ਸਪਲੈਂਟਰ ਘੱਟ ਆਉਂਦੇ ਸੀ, ਇਸ ਕਰਕੇ ਸਾਡੇ ਕੈਜੂਅਲਟੀ ਨਹੀਂ ਹੋਈਆਂ। ਅਸੀਂ ਟ੍ਰਿਗਰ 'ਤੇ ਪਹੁੰਚ ਗਏ, ਉਹ ਕਿਨਾਰਾ ਇਸ ਸਾਈਡ ਦਾ ਕਿਨਾਰਾ ਛੱਡ ਕੇ ਭੱਜ ਕੇ ਪਰਲੀ ਸਾਈਡ ਚਲੇ ਗਏ, ਉੱਧਰੋਂ ਫਾਇਰ ਕਰ ਰਹੇ ਸੀ ਔਰ ਜਾਂਦੇ ਉਹ ਜਿਹੜਾ ਪੁਲ ਸੀ ਉਹ ਵੀ ਉਡਾ ਕੇ ਚਲੇ ਗਏ। ਤੋ ਅਸੀਂ ਫਿਰ ਉੱਥੇ ਸ਼ਾਮ ਤੱਕ ਸਾਨੂੰ ਹੁਕਮ ਮਿਲਿਆ ਕਿ ਇੱਥੋਂ ਵਿਡਰਾ ਕਰੋ। ਆ ਕੇ ਚੀਮਾ ਵਿਲੇਜ ਦੇ ਨਜ਼ਦੀਕ ਸਾਨੂੰ ਏਰੀਆ ਮਿਲਿਆ ਵੀ ਇੱਥੇ ਆ ਕੇ ਡਿਫੈਂਸ ਲਓ। ਅਸੀਂ ਰਾਤ ਨੂੰ ਪਹੁੰਚ ਗਏ ਉੱਥੇ ਤਕਰੀਬਨ ਸੱਤ ਵਜੇ ਆ ਕੇ ਅਸੀਂ ਡਿਫੈਂਸ ਲੈਣੇ ਸ਼ੁਰੂ ਕਰਤੇ। ਉਦੋਂ ਉੱਥੇ ਕਪਾਹ, ਗੰਨਾ ਬੜੇ ਖੇਤ ਸੀ, ਜੰਗਲ ਹੀ ਸੀ ਇੱਕ ਕਿਸਮ ਦਾ, ਪਰ ਸਾਨੂੰ ਉਹ ਫਾਇਦਾ ਰਿਹਾ ਕਿ ਉਹ ਸਾਨੂੰ ਉਹਦੇ ਨਾਲ ਥੋੜ੍ਹਾ ਕਵਰ ਮਿਲ ਗਿਆ, ਨਜ਼ਰ ਨਹੀਂ ਸੀ ਆਉਂਦੇ। ਅਸੀਂ ਪੂਰੀ ਰਾਤ ਆਪਣੇ ਡਿਫੈਂਸ ਤਿਆਰ ਕੀਤੇ, ਮਾਈਨ ਫੀਲਡ ਲਾਏ। ਸਵੇਰੇ ਸੱਤ ਫਿਰ ਉੱਠ ਕੇ ਸ਼ੁਰੂ ਕੀਤਾ। ਉਹਨਾਂ ਦੇ ਏਅਰ ਅਟੈਕ ਵੀ ਆਏ, ਸ਼ੈਲਿੰਗ ਵੀ ਆਈ, ਪਰ ਅਸੀਂ ਕੋਈ ਡਿਸਟਰਬ ਨਹੀਂ ਹੋਏ, ਆਪਦਾ ਕੰਮ ਜਾਰੀ ਰੱਖਿਆ ਔਰ ਸੱਤ ਤਰੀਕ ਸ਼ਾਮ ਤੱਕ ਸਾਡੇ ਡਿਫੈਂਸ ਪੂਰੇ ਤਿਆਰ ਸੀ। ਅਤੇ ਅੱਠ ਤਰੀਕ ਨੂੰ ਉਹਨਾਂ ਦਾ ਪਹਿਲਾ ਅਟੈਕ ਆਇਆ ਸਾਡੇ 'ਤੇ। ਟੈਂਕ ਅਤੇ ਉਹਨਾਂ ਦੇ ਉੱਤੇ ਇਨਫੈਂਟਰੀ ਬੈਠੀ, ਅੱਲਾਹੂ ਅੱਲਾਹੂ ਦੇ ਨਾਅਰੇ ਲਾਉਂਦੇ ਆ ਰਹੇ ਸੀ। ਜਦੋਂ ਸਾਡੇ ਏਰੀਆ 'ਚ ਉਹਨਾਂ ਦੇ ਦੋ ਤਿੰਨ ਟੈਂਕ ਮਾਈਨ ਨਾਲ ਉੱਡ ਗਏ ਅਤੇ ਦੋ ਟੈਂਕ ਅਬਦੁਲ ਹਮੀਦ ਨੇ ਉਦੋਂ ਤੋੜੇ ਆਰ ਸੀ ਏ ਗਨ ਨਾਲ।
ਹਾਲਾਤ ਇਹ ਹੋਈ ਕਿ ਉਹ ਟੈਂਕ ਛੱਡ ਕੇ ਵੀ ਭੱਜ ਗਏ। ਠੀਕ ਹੈ। ਤੋ ਉਹ ਤੋਂ ਬਾਅਦ ਸ਼ੈਲਿੰਗ ਹੁੰਦੀ ਰਹੀ, ਏਅਰ ਅਟੈਕ ਹੁੰਦੇ ਰਹੇ। ਨੌ ਤਰੀਕ ਫਿਰ ਇਹੀ ਕੀਤਾ, ਨੌ ਤਰੀਕ ਸਵੇਰੇ ਫਿਰ ਅਟੈਕ ਆਇਆ, ਫਿਰ ਉਹੀ ਚੀਜ਼ ਹੋਈ। ਦੋ ਇੱਕ ਟੈਂਕ ਉਹਨਾਂ ਦੇ ਮਾਈਨ ਟੁੱਟੇ, ਇੱਕ ਟੈਂਕ ਹਮੀਦ ਨੇ ਤੋੜਿਆ। ਜਦੋਂ ਚੌਥਾ ਟੈਂਕ ਤੋੜ ਰਿਹਾ ਸੀ ਤਾਂ ਉਹਨਾਂ ਨੇ ਉਹਨੂੰ ਦੇਖ ਕੇ ਉਹਨੂੰ ਉਡਾਤਾ ਅਤੇ ਉਹਦਾ ਉਹਦਾ ਸ਼ਹੀਦ ਹੋ ਗਿਆ। ਡਰਾਈਵਰ ਜਿਹੜਾ ਸੀ ਉਹ ਸੇਵ ਹੋ ਗਿਆ, ਪਰ ਉਹ ਸੁਣਨੋਂ ਚਲਾ ਗਿਆ ਔਰ ਇੱਕ ਸਾਲ ਹਸਪੀਟਲ ਰਿਹਾ, ਪਰ ਉੱਦਾਂ ਠੀਕ ਸੀ, ਪਰ ਸੁਣਨੋਂ ਬੰਦ ਹੋ ਗਿਆ ਸੀ। ਤੋ ਇਹ ਨੌ ਤਰੀਕ ਦੀ ਕਹਾਣੀ ਆ। ਦਸ ਤਰੀਕ ਤੋਂ ਉਹਨਾਂ ਨੇ ਇਹ ਸਮਝ ਲਿਆ ਵੀ ਅਸੀਂ ਸਾਨੂੰ ਕੋਈ ਰੋਕਣ ਵਾਲੇ ਨਹੀਂ। ਉਹਨਾਂ ਦੇ ਜਨਰਲ ਸਾਹਿਬ ਨਾਲ ਉਹਦਾ ਬ- ਇੱਕ ਬ੍ਰਿਗੇਡੀਅਰ ਸੀ ਆਰ ਟੀ ਜਿਹੜਾ ਉਹਨਾਂ ਦਾ ਪੂਰਾ ਇੰਚਾਰਜ ਆਰਟੀਲਰੀ ਦਾ, ਉਹ ਉਹ ਤਾਂ ਗੱਡੀਆਂ ਲੈ ਕੇ ਸਾਡੇ ਏਰੀਏ 'ਚ ਆ ਵੜੇ। ਅਤੇ ਉਹ ਜਦੋਂ ਆਏ ਤਾਂ ਉਹਨਾਂ ਨੇ ਦੋ ਜਵਾਨ ਉਹ ਪਾਣੀ ਜਿਹਾ ਲੈ ਰਹੇ ਸੀ, ਦੇਖੇ ਉਹਨਾਂ ਨੂੰ ਕਿਹਾ ਵੀ ਇੱਧਰ ਆਓ ਓਏ। ਉਹ ਕਹਿੰਦੇ ਵੀ ਇਹ ਕੌਣ ਆ ਸੱਦਣਾ? ਜੋ ਦੇਖਿਆ ਵੀ ਇਹ ਤਾਂ ਪਾਕਿਸਤਾਨੀ ਆ। ਉਹ ਕਹਿੰਦੇ ਉਹ ਭੱਜ ਲਏ। ਉਹ ਭੱਜੇ ਤਾਂ ਇਹਨਾਂ ਨੇ ਫਾਇਰ ਕੀਤਾ ਉਹਦੇ 'ਤੇ, ਉਹ ਜਵਾਨਾਂ 'ਤੇ, ਪਰ ਉਹਨੇ ਲੱਗੀ ਨਹੀਂ। ਉਹਨਾਂ ਦਾ ਮੋਰਚਾ ਨੇੜੇ ਸੀ, ਜਾ ਕੇ ਉੱਥੇ ਉਹਨਾਂ ਕੋਲ ਐਲ ਐਮ ਜੀ ਸੀ, ਉਹਨੇ ਐਲ ਐਮ ਜੀ ਖੋਲ੍ਹੀ। ਸੀ ਆਰ ਟੀ ਜਿਹੜਾ ਬ੍ਰਿਗੇਡੀਅਰ ਸ਼ੰਮੀ ਖਾਨ ਸੀ, ਉਹ ਤਾਂ ਵਿੱਚੇ ਮਰ ਗਿਆ। ਉਹਨਾਂ ਦੇ ਜਨਰਲ ਸਾਹਿਬ ਜ਼ਖਮੀ ਹੋ ਗਏ। ਉਹ ਕ੍ਰੋਲ ਕਰਕੇ ਟਰੈਚਰ ਵਿੱਚ ਪਿੱਛੇ ਗਏ। ਉਹਨਾਂ ਦੇ ਫਿਰ ਟੈਂਕ ਆਏ, ਉਹਨਾਂ ਨੇ ਸਪੀਕਰ 'ਤੇ ਅਨਾਉਂਸ ਕੀਤਾ ਵੀ ਸਾਡੇ ਜਨਰਲ ਸਾਹਿਬ ਜ਼ਖਮੀ ਆ, ਸਾਨੂੰ ਇਹਨਾਂ ਨੂੰ ਚੱਕ ਲੈਣ ਦਿਓ। ਅਸੀਂ ਅਲਾਉ ਕੀਤਾ, ਲੈ ਗਏ। ਪਰ ਉਹਨਾਂ ਜਨਰਲ ਜਾ ਕੇ ਸ਼ਾਮ ਨੂੰ ਮੈਸੇਜ ਆ ਗਿਆ ਵੀ ਜਨਰਲ ਸਾਹਿਬ ਜਿਹੜੇ ਬੜਾ ਇਮਾਮ ਸ਼ਹੀਦ ਹੋ ਗਿਆ, ਉਹ ਮਰ ਗਿਆ ਸੀ, ਉਹ ਹਸਪੀਟਲ ਮਰ ਗਿਆ। ਅਸੀਂ ਇੱਕ ਉਹਨਾਂ ਦਾ ਕੈਪਟਨ ਫੜ ਲਿਆ ਜਿਹਦੇ ਕੋਲ ਸਾਰਾ ਸਾਰਾ ਪਲਾਨ ਸੀ। ਉਹਨਾਂ ਦਾ ਪਲਾਨ ਤਾਂ ਬੜਾ ਖਤਰਨਾਕ ਸੀ। ਉਹਨਾਂ ਦਾ ਪਲਾਨ ਇਹ ਸੀ ਵੀ ਅੱਠ ਤਰੀਕ ਨੂੰ ਅਸੀਂ ਜਾ ਕੇ ਆਪਣੇ ਹਰੀਕਾ ਅਤੇ ਉੱਧਰ ਬਿਆਸ 'ਤੇ ਪੁਲ ਕਬਜ਼ੇ ਕਰਾਂਗੇ, ਨੌ ਤਰੀਕ ਨੂੰ ਉੱਥੋਂ ਸ਼ੁਰੂ ਹੋ ਕੇ ਜਾ ਕੇ ਲੁਧਿਆਣੇ ਰੁਕਾਂਗੇ, ਦਸ ਤਰੀਕ ਜਾ ਕੇ ਦਿੱਲੀ ਸਵੇਰ ਦੀ ਚਾਹ ਦਿੱਲੀ ਪੀਵਾਂਗੇ। ਠੀਕ ਹੈ। ਪਰ ਇਹਨੂੰ ਇਹ ਹੋ ਜਾਂਦਾ ਅਗਰ ਜਨਰਲ ਹਰਬਖਸ਼ ਆਪਦੀ ਜਿੱਦ 'ਤੇ ਨਾ ਰਹਿੰਦਾ। ਜਨਰਲ ਹਰਬਖਸ਼ ਨੂੰ ਗੌਰਮੈਂਟ ਨੇ ਵੀ ਆਰਡਰ ਕੀਤੇ, ਚੀਫ ਨੇ ਵੀ ਕਿਹਾ, ਉਹ ਕਹਿੰਦਾ ਮੈਂ ਘਰ ਚਲੇ ਜਾਊ ਪਰ ਇੱਥੋਂ ਮੈਂ ਵਿਡਰਾ ਨਹੀਂ ਅਸੀਂ ਕਰਨਾ। ਅਸੀਂ ਡਟੇ ਰਹੇ ਤਾਂ ਪਾਕਿਸਤਾਨ ਦਾ ਜੋ ਅਟੈਕ ਸੀ, ਜੋ ਹਮਲਾ ਸੀ, ਸਭ ਖਤਮ ਹੋ ਗਿਆ। ਬਹੁਤ ਨੁਕਸਾਨ ਉਠਾਇਆ ਉਹਨਾਂ ਦੇ। ਅਠੱਤਰ ਦੇ ਕਰੀਬ ਟੈਂਕ ਜਿਹੜੇ ਪੈਟਨ ਟਰੱਕ ਜਿਹੜੇ ਦੁਨੀਆ ਅਮਰੀਕਾ ਕਹਿੰਦਾ ਵੀ ਇਹ ਤੋਂ ਵਧੀਆ ਕੋਈ ਟੈਂਕ ਨਹੀਂ, ਅਸੀਂ ਲਿਆ ਕੇ ਭਿੱਖੀਵਿੰਡ ਖੜ੍ਹੇ ਕੀਤੇ। ਲੋਕ ਦੇਖਣ ਆਉਂਦੇ, ਨਾਂ ਸੀ ਪੈਟਨ ਨਗਰ ਰੱਖਤਾ ਸੀ ਉਹਦਾ, ਕਿਉਂ ਪੈਟਨ ਨਗਰ ਸੀ, ਪੈਟਨ ਨਗਰ ਉਹ ਹੁਣ ਤੱਕ ਮਸ਼ਹੂਰ ਆ ਪੈਟਨ ਨਗਰ।
ਜਦੋਂ ਇਨਸੀਡੈਂਟ ਅੱਜ ਕਦੇ ਯਾਦ ਕਰਦੇ ਹੋ ਤਾਂ ਮਨ ਨੂੰ ਕੁਛ ਹੁੰਦਾ ਹੈ?
ਮਨ ਨੂੰ ਬੜੀ ਖੁਸ਼ੀ ਹੁੰਦੀ ਆ ਕਿ ਵੀ ਅਸੀਂ ਜਿੱਤੇ ਆ। ਕੋਈ ਕੋਈ ਸਾਡਾ ਲਾਸ ਨਹੀਂ ਹੋਇਆ, ਸਿਵਾਏ ਇੱਕ ਮੇਰੇ ਉਹ ਜਵਾਨ ਦੀ ਬਾਂਹ ਕੱਟੀ ਗਈ ਸੀ, ਜਿਹਨੂੰ ਮੈਂ ਬਚਾ ਲਿਆ ਔਰ ਬਚ ਗਿਆ।
ਜਦ ਸਾਥੀ ਨੂੰ ਕੁਛ ਅਜਿਹਾ ਹੁੰਦਾ ਸੀ ਤਾਂ ਉਹਦਾ ਮਨ ਡੋਲਦਾ ਸੀ ਕਿਤੇ ਨਾ ਕਿਤੇ?
ਹੂੰ।
ਜਦ ਸਾਥੀ ਕੋਈ ਏਦਾਂ ਨਾਲ ਦਾ ਇੰਜਰਡ ਹੋ ਜਾਂਦਾ ਸੀ ਜਾਂ ਆਪਣੀ ਜਾਨ ਗਵਾ ਲੈਂਦਾ ਸੀ ਤਾਂ ਕਦੇ ਮਨ ਡੋਲਦਾ ਸੀ?
ਨਹੀਂ, ਮਨ ਨਹੀਂ ਡੋਲਦਾ। ਉਦੋਂ ਮਨ ਇਹ ਹੋਰ ਮਜ਼ਬੂਤ ਹੁੰਦਾ ਸੀ ਇਹਦੀ ਜਾਨ ਬਚਾਵਾਂ, ਕਿਉਂਕਿ ਸਾਡੇ ਲਈ ਉਦੋਂ ਫੈਮਿਲੀ ਸਾਡੀ ਉਹੀ ਫੈਮਿਲੀ ਹੈ, ਉਹੀ ਜਵਾਨ ਆ ਜਿਨ੍ਹਾਂ ਦੀ ਅਸੀਂ, ਉਹ ਸਾਡੀ ਰਾਖੀ ਕਰਦੇ, ਅਸੀਂ ਉਹਨਾਂ ਦੀ ਰਾਖੀ ਕਰਦੇ ਹਾਂ।
ਇੱਕ ਤੁਸੀਂ ਇਨਸੀਡੈਂਟ ਦੱਸ ਰਹੇ ਸੀਗੇ ਆਫ ਰਿਕਾਰਡ ਕਿ ਤੁਹਾਡਾ ਇੱਕ ਜਿਹੜਾ ਸਿਪਾਹੀ ਸੀਗਾ, ਉਹਦੀ ਬਾਂਹ, ਉਹ ਕੀ ਇਨਸੀਡੈਂਟ ਸੀਗਾ?
ਹਾਂ, ਮੇ- ਮੇਰਾ ਸਿਪਾਹੀ ਸੀ, ਮੇਰਾ ਆਰਡਰਲੀ ਸੀ ਜੈਰਾਮ, ਬੜਾ ਲੰਮਾ ਚੌੜਾ ਜਾਟ, ਕੋਈ ਛੇ ਫੁੱਟ ਦੋ ਤਿੰਨ ਇੰਚ ਕੱਦ, ਤੇ ਏਅਰ ਟੈਗ ਆ ਗਿਆ। ਮੈਂ ਉਹਨੂੰ ਕਿਹਾ, ਏਅਰ ਟੈਗ ਆ ਗਿਆ, ਤੂੰ ਜੈਰਾਮ ਅੰਦਰ ਆ ਜਾ, ਮੋਰਚੇ 'ਚ ਵੜ ਜਾ। ਕਹਿੰਦਾ, ਨਹੀਂ ਸਾਹਿਬ, ਇਹ तो ऐसे घूमते रहते हैं, मेरे को कुछ नहीं होता। ਉਹਨਾਂ ਨੇ ਰਾਕਟ ਫਾਇਰ ਕੀਤਾ, ਉਹ ਰਾਕਟ ਦਸ ਵੱਜ ਕੇ ਇੱਕ ਰਾਕਟ ਦਾ ਟੁਕੜਾ ਆ ਕੇ ਉਹਦੀ ਬਾਂਹ ਤੇ ਵੱਜਿਆ, ਉਹਦੀ ਬਾਂਹ ਡਿੱਗ ਕੇ ਟੁੱਟ ਕੇ ਜ਼ਮੀਨ ਤੇ ਗਿਰ ਗਈ। ਤੇ ਉਦੋਂ ਬਾਅਦ ਮੈਂ ਬੜਾ ਉਹਦਾ ਖੂਨ ਚੱਲੇ ਬੜੀ ਤੇਜ਼ੀ ਨਾਲ, ਜੋ ਬਾਂਹ ਹੀ ਗਿਰ ਕੇ ਜ਼ਮੀਨ ਤੇ ਪਈ ਆ, ਤੇ ਮੇਰੇ ਕੋਲ ਕਿਹੜਾ ਉੱਥੇ ਕੋਈ ਮੱਲ੍ਹਮ ਪੱਟੀ ਸੀ, ਮੈਂ ਇਹਦੇ ਕੋਲ ਤਾਂ ਪੱਗ ਸੀ ਮੇਰੀ, ਮੈਂ ਲਾਹ ਕੇ ਉੱਥੇ ਪੱਗ ਲਪੇਟ ਦਿੱਤੀ ਤਾਂ ਕਿ ਇਹਦਾ ਖੂਨ ਜ਼ਿਆਦਾ ਨਾ ਨਿਕਲੇ। ਉਹ ਤੋਂ ਬਾਅਦ ਉਹ ਬੰਦਾ ਇੱਦਾਂ ਮੈਂ ਜਿੱਦੀ ਦੇਖਿਆ, ਮੈਂ ਕਿਹਾ ਹੈਡ ਸਟ੍ਰੈਚਰ ਮੰਗਾਓ, ਇਹਨੂੰ ਐਮ ਆਈ ਰੂਮ ਲੈ ਕੇ ਜਾਓ। ਕਹਿੰਦਾ, ਨਾ, ਮੈਂ ਪੈਦਲ ਜਾਊਂ। ਉਹਨੇ ਆਪਣੀ ਬਾਂਹ ਚੱਕੀ, ਚੱਕ ਕੇ ਐਮ ਆਰ ਓ 'ਚ ਪੈਦਲ ਗਿਆ, ਪਰ ਉੱਥੇ ਜਾ ਕੇ ਬੇਹੋਸ਼ ਹੋ ਗਿਆ। ਉੱਥੋਂ ਹਸਪੀਟਲ ਭੇਜਤਾ, ਠੀਕ ਹੋ ਗਿਆ। ਫਿਰ ਉਹਨੂੰ ਮੈਂ ਉੱਨੀ ਸੌ ਅਠੱਤਰ ਜਾਂ ਉਨਾਸੀ ਦੇ ਵਿੱਚ ਆਰਮੀ ਹੈੱਡਕੁਆਟਰ ਮਿਲਿਆ। ਬੜਾ ਮਨ ਖੁਸ਼ ਹੋਇਆ ਉਹਨੂੰ ਮਿਲ ਕੇ। ਉਹਨੇ ਵੀ ਮੈਨੂੰ ਪਛਾਣਿਆ, ਮੈਂ ਉਹਨੂੰ ਪਛਾਣ ਲਿਆ। ਉਹ ਮੈਂ ਕਿਹਾ, ਜੈਰਾਮ ਕਿੱਥੇ ਫਿਰਦਾ? ਸਾਹਿਬ, ਮੇਰੇ को यहाँ नौकरी मिल गई है। मैं कहा, अच्छा, तो मैं तेरा परिवार का जी दोनों बच्चे मेरे फौज में भर्ती करवा दिए। तो ऐसे इंसिडेंट ਬੜੇ ਯਾਦ ਰਹਿੰਦੇ ਆ।
ਅੱਛਾ, ਹੁਣ ਫੈਮਿਲੀ ਦੇ ਵਿੱਚ ਤੁਹਾਡੇ ਕੌਣ ਕੌਣ ਹੈ ਤੁਹਾਡੇ ਇੱਥੇ ਤੁਸੀਂ ਰਹਿ ਰਹੇ ਖੰਨਾ ਦੇ ਵਿੱਚ?
ਮੇਰੀ ਫੈਮਿਲੀ ਦੇ ਵਿੱਚ ਮੇਰੇ ਦੋ ਬੇਟੇ ਆ, ਦੋਨੋਂ ਅਮਰੀਕਾ ਦੇ ਵਿੱਚ ਆ। ਬੜਾ ਬੇਟਾ ਯੂ ਐਸ ਏ ਨੇਵੀ ਚ ਸੀਨੀਅਰ ਅਫਸਰ, ਲੈਫਟੀਨੈਂਟ ਕਮਾਂਡਰ ਆ ਔਰ ਚੀਫ ਇੰਜੀਨੀਅਰ ਆ ਸ਼ਿਪ ਤੇ। ਔਰ ਦੂਸਰਾ ਬੇਟਾ ਮੇਰਾ ਬਹੁਤ ਸੀਨੀਅਰ ਇੰਜੀਨੀਅਰ ਆ ਜਨਰਲ ਮੋਟਰ ਦੇ ਵਿੱਚ, ਉਹ ਉਹ ਪਿਛਲੇ ਉੱਥੇ ਹੀ ਕਈ ਸਾਲਾਂ ਤੋਂ, ਉਹ ਵੀ ਬਹੁਤ ਵਧੀਆ ਸੈਟਲ ਕਰ ਰਿਹਾ। ਤੇ ਉਦੋਂ ਬਾਅਦ ਫਿਰ ਉਹ ਮੇਰਾ ਗ੍ਰੈਂਡਸਨ ਵੀ ਜਿਹੜਾ, ਉਹ ਵੀ U S A air force pilot ਬਣ ਗਿਆ, ਜਿਹਦੀ ਉਮਰ ਇਸ ਵੇਲੇ ਤੇਈ ਸਾਲ ਆ। ਤੋ ਇਸ
ਸੋ ਕਿੱਦਾਂ ਲੱਗਦਾ ਵੀ ਤਿੰਨ ਜਨਰੇਸ਼ਨਸ ਤੁਹਾਡੀਆਂ ਇਸ
ਇਹ ਮੈਂ ਉਹੀ ਕਹਿ ਰਿਹਾ, ਮੈਂ ਬਹੁਤ ਖੁਸ਼ਕਿਸਮਤ ਕਹਿ ਰਿਹਾ ਆਪਦੇ ਆਪ ਨੂੰ ਸਮਝਦਾ ਕਿ ਅਸੀਂ ਤਿੰਨ ਜਨਰੇਸ਼ਨ ਸਰਵ ਕਰ ਰਹੇ ਹਾਂ। ਮੈਂ ਇਨਫੈਂਟਰੀ 'ਚ, ਮੇਰਾ ਬੇਟਾ ਨੇਵੀ 'ਚ, ਮੇਰਾ ਪੋਤਾ ਏਅਰ ਫੋਰਸ 'ਚ। ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਮਾਣ ਦੀ ਗੱਲ ਹੈ, ਪਰਮਾਤਮਾ ਦੀ ਦੇਣ ਹੈ।